दशा मर जम जम दि कटिया सज्जन सचा पर दशा शेरशाह सोरिया सबना दतना गुरु साहेब जी ਤੇ ਨਾਮਿਕ ਮਹਲਾ ਪਹਿਲਾ ਕਰ ਤੀਜਾ ਏਕ ਓੰਕਾਰ ਸਤਿਗੁਰ ਪ੍ਰਸਾਦਿ ਇਹ ਤਨ ਮਾਇਆ ਪਾਹਿਆ ਪਿਆਰੀ ਰੀਤਰਾ ਰੰਗ ਰਾਈ ਮੇਰਾ ਕੰਤ ਨ ਭਾਵੇਂ ਚੋਲੜਾ ਕਿਉ ਧਨ ਸੇਜ ਜਾਈ ਇਹ ਤੁਨ ਮਾਇਆ ਪਾਹਿਆ ਪਿਆਰੀ ਲੀਤ ਲਭ ਰੰਗਾਈ ਮੇਰਾ ਕੰਤ ਨ ਭਾਵੈ ਚੋਲੜਾ ਪਿਆਰੀ ਕਿਉ ਧਨ ਸੇਜ ਜਾਈ ਕੁਰਬਾਨ ਜਾ ਚਨਾਕੈ ਲੈਣ ਜਿ ਤੇਰਾ ਨਾਮ ਲੈ ਜਿ ਤੇਰਾ ਨਾਮ ਚਨਾਕੈ ਹਉ ਸਦ ਕੁਰਬਾਨ ਜਾ ਰਹਾ ਤੂਇ ਅਪੇ ਤੂਇ ਪਾਈਐ ਨਾਮ ਜੀਠ ਦੇ ਚੋੜੇ ਰਤਰੇ ਪਿਆਰੀ ਕੰਤ ਤਿਨਾ ਕੈ ਪਾਸ ਧੂੜ ਤਿਨਾ ਕੀ ਜੇ ਮਿਲਾ ਜੀ ਕਹਉ ਨਾਨਕ ਕੀ ਅਰਦਾਸ ਆਪੇ ਸਾਜਿ ਆਪੇ ਰੰਗੀ ਆਪੇ ਨਦਰ ਕਰੀ ਨਾਨਕ ਕਾਮਣ ਕੰਤੈ ਭਾਵੈ ਆਪੇ ਹੀ ਆਵੀ ਆਪੇ ਸਚੇ ਆਪੇ ਰੰਗੀ ਆਪੇ ਨੰਦਨ ਕਰੇ ਨਾਨਕ ਕਾਮਣ ਕੰਤੈ ਭਾਵੈ ਆਪੇ ਹੀ ਨਾਲੇ ਵਾਹਿਗੁਰੂ